ਸੁਣਦੇ ਆ ਕਈ ਕੁੜੀਆਂ ਆਉਂਦੀਆਂ ਵਾਪਸ, ਕਹਿੰਦੇ ਤੇ ਹਰਾਸਮੈਂਟ ਬਹੁਤ ਹੁੰਦੀ, ਕੁੜੀਆਂ ਨੂੰ ਵਰਤਨ ਤੱਕ ਦੀ ਗੱਲਾਂ ਹੁੰਦੀਆਂ ਨੇ, ਕਹਿੰਦੇ ਜੇਕਰ ਤੁਸੀਂ ਫਿਲਮ 'ਚ ਸੀਨ ਲੈਣਾ, ਅਜਿਹਾ ਕੁਝ ਵੀ ਹੁੰਦਾ?
ਦੇਖੋ, ਮੈਂ ਬੰਬੇ 'ਚ ਰਹਿੰਦੀ ਹਾਂ ਤਾਂ ਮੈਂ ਬੰਬੇ ਦੀ ਬੁਰਾਈ ਤਾਂ ਨਹੀਂ ਕਰ ਸਕਦੀ, ਹੈ ਨਾ।
ਫਿਲਮਾਂ ਦਾ ਸਫ਼ਰ ਕਿੱਦਾਂ ਸ਼ੁਰੂ ਹੋਇਆ? ਤੁਸੀਂ ਹੁਣ ਮੁੰਬਈ 'ਚ ਰਹਿ ਰਹੇ ਹੋ, ਬਹੁਤ ਇੱਕ ਉਹ ਜ਼ਿੰਦਗੀ ਹੁੰਦੀ ਮੁੰਬਈ, ਕਹਿੰਦੇ ਨੇ ਜਾਂਦੇ ਜ਼ਿਆਦਾ ਨੇ, ਵਾਪਸੀ ਜਿਹੜੀ ਉਸ ਤੋਂ ਜ਼ਿਆਦਾ ਹੁੰਦੀ ਉੱਥੇ, ਸਹੀ ਗੱਲ ਹੈ ਜੀ?
ਬਿਲਕੁਲ ਸਹੀ ਗੱਲ ਆ। ਮੇਰੀ ਖੁਦ ਦੀਆਂ ਬਹੁਤ ਫਰੈਂਡਸ ਨੇ ਜਿਹੜੀਆਂ ਹੁਣ ਬਸ ਆਪਣੇ ਘਰ ਚਲੀ ਗਈਆਂ, ਬਟ ਮੈਂ ਬਸ ਕਰਨਾ ਹੈ, ਮਤਲਬ ਸਪੋਰਟ ਵੀ ਹੈਗੀ ਹੈ, ਪਰਮਾਤਮਾ ਦਾ ਵੀ ਮਤਲਬ ਹੱਥ ਹੋਣਾ ਚਾਹੀਦਾ ਹੈ ਤੇ ਬਾਕੀ ਮਿਹਨਤ ਵੀ ਕਰਨੀ ਪੈਂਦੀ ਹੈ। ਹਾਂਜੀ।
ਪੰਜਾਬੀ ਐਕਟਰਸ ਨੂੰ ਕਿੰਨੀ ਕੁ ਉੱਥੇ ਮਿਹਨਤ ਕਰਨੀ ਪੈਂਦੀ ਹੈ ਜੇਕਰ ਮੁੰਬਈ ਦੀ ਧਰਤੀ ਤੇ ਗੱਲ ਕਰੀਏ ਤਾਂ, ਆਪਣੀ ਇੱਕ ਭਾਸ਼ਾ ਨੂੰ ਲੈ ਕੇ ਜਾਂ ਇੱਕ ਪੰਜਾਬੀ ਹੋਣ ਤੋਂ ਬਾਅਦ ਅਗਲੇ ਕਹਿੰਦੇ ਨੇ ਕਿ ਤੂੰ ਪੰਜਾਬੀ ਕੁੜੀ ਹੈਗੀ ਤੇ ਟੋਨ ਪੰਜਾਬੀ ਹੈਗੀ ਹੈ।
Okay, nice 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 question. ਮੈਂ ਜਦੋਂ ਵੀ ਕੰਮ ਕੀਤਾ ਨਾ, ਭਾਵੇਂ ਛੋਟੇ ਤੋਂ ਛੋਟਾ ਕੰਮ ਕੀਤਾ ਹੋਵੇ ਜਾਂ ਕਿਤੇ ਵੀ ਕੋਈ ਵੀ ਐਕਟ ਕੀਤਾ, ਮਤਲਬ ਮੈਨੂੰ ਐਕਸੈਂਟ, ਮੈਂ ਹਿੰਦੀ ਬੋਲ ਲੈਂਦੀ ਹਾਂ, ਮਤਲਬ ਪ੍ਰੋਪਰ ਹਿੰਦੀ ਬੋਲ ਲੈਂਦੀ ਹਾਂ। ਐਕਸੈਂਟ ਵਿੱਚ ਕੋਈ ਇੱਕ ਵਰਡ ਕਦੀ ਲਾਈਫ 'ਚ ਹੋ ਗਿਆ ਹੋਵੇ ਤਾਂ ਮੈਨੂੰ ਨਹੀਂ ਪਤਾ, ਐਵੇਂ ਸਹੁੰ ਨਹੀਂ ਖਾ ਸਕਦੇ, ਬਟ ਮੈਂ ਐਕਸੈਂਟ ਮੇਰਾ ਹਿੰਦੀ ਹੀ ਆਉਂਦਾ, ਪ੍ਰੋਪਰ ਹਿੰਦੀ ਆਉਂਦਾ ਅਤੇ ਇਹਦੇ ਵਿੱਚ ਕਦੀ ਕੋਈ ਮਤਲਬ ਪ੍ਰੋਬਲਮ ਨਹੀਂ ਹੋਈ।
ਮਤਲਬ ਜਿਹੜਾ ਐਕਟਿੰਗ ਹੋਣਾ ਇੱਕ ਹੁਨਰ ਹੋਣਾ ਬਹੁਤ ਜ਼ਰੂਰੀ ਹੈਗਾ ਜੇਕਰ ਤੁਸੀਂ ਮੁੰਬਈ ਵੱਲ ਜਾ ਰਹੇ, ਕਿਉਂਕਿ ਬਹੁਤ ਜ਼ਿਆਦਾ ਜਾਂਦੇ ਆ, ਉਹੀ ਗੱਲ ਜਿੱਦਾਂ ਪਹਿਲਾਂ ਕਹਿ ਚੁੱਕੇ ਆ।
ਹਾਂਜੀ, ਬਸ ਐਕਚੁਅਲੀ ਕੁਛ ਚੀਜ਼ਾਂ ਇੱਦਾਂ ਸੀਗੀਆਂ ਕਿ ਬਈ ਕੰਮ ਕਰਨਾ ਅਤੇ ਹੁਣ ਐਕਟਿੰਗ ਵੀ ਬਸ ਕਰ ਹੀ ਲਵਾਂਗੇ, ਇੱਦਾਂ ਸੀਗਾ।
ਕਰ ਲਾਂਗੇ।
ਸੱਚੀ ਕਹਾਂ, ਮੈਂ ਕਿਤੋਂ ਸਿੱਖੀ ਨਹੀਂ ਆ, ਕਿਤੋਂ ਕੋਈ ਕੰਮ ਸਿੱਖਿਆ ਨਹੀਂ ਹੈ, ਕਿ ਕੋਈ ਕੀਤਾ ਨਹੀਂ ਹੈ, ਮਤਲਬ ਹਾਲਾਤ ਹੀ ਇੱਦਾਂ ਨਹੀਂ ਸੀਗੇ ਕਿ ਬਈ ਜਾ ਕੇ ਸਿੱਖੀਏ ਕਿਤੇ।
ਕਈ ਕਈ ਅਸੀਂ ਸਿਨੇਮਾ ਸੁਣਦੇ ਆ ਕਈ ਕੁੜੀਆਂ ਆਉਂਦੀਆਂ ਵਾਪਸ, ਕਹਿੰਦੇ ਤੇ ਹਰਾਸਮੈਂਟ ਬਹੁਤ ਹੁੰਦੀ, ਕੁੜੀਆਂ ਨੂੰ ਵਰਤਨ ਤੱਕ ਦੀ ਗੱਲਾਂ ਹੁੰਦੀਆਂ ਨੇ, ਕਹਿੰਦੇ ਜੇਕਰ ਤੁਸੀਂ ਫਿਲਮ 'ਚ ਸੀਨ ਲੈਣਾ, ਅਜਿਹਾ ਕੁਝ ਵੀ ਹੁੰਦਾ ਜਾਂ ਮਤਲਬ ਉਹ ਪਰਦੇ ਤੋਂ ਬਾਅਦ ਦੀਆਂ ਗੱਲਾਂ ਹੈਗੀਆਂ, ਜਿਹੜੇ ਸਕਸੈਸ ਨਹੀਂ ਪਾ ਪਾਉਂਦੇ ਉਹ ਅਜਿਹੀਆਂ ਗੱਲਾਂ ਕਰਦੇ ਨੇ ਬਾਹਰ ਆ ਕੇ?
ਹਾਂਜੀ। ਦੇਖੋ, ਮੈਂ ਬੰਬੇ 'ਚ ਰਹਿੰਦੀ ਹਾਂ ਤਾਂ ਮੈਂ ਬੰਬੇ ਦੀ ਬੁਰਾਈ ਤਾਂ ਨਹੀਂ ਕਰ ਸਕਦੀ, ਹੈ ਨਾ। ਬਾਕੀ ਦੇਖੋ, ਹਰ ਇੱਕ ਬੰਦੇ ਨੂੰ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਹੈ, ਹੈ ਨਾ। ਮੈਂ ਬਲੈਸ ਹਾਂ ਕਿ ਬਈ ਮੈਨੂੰ ਪਰਮਾਤਮਾ ਵੱਲੋਂ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਈ। ਨਾਲੇ ਮੈਂ ਇੱਕ ਇੰਨੀ ਵੱਡੀ ਕੰਪਨੀ ਵਿੱਚ ਕੰਮ ਕਰ ਰਹੀ ਹਾਂ ਕਿ ਮੈਂ ਖੁਦ ਲੀਡ ਹਾਂ, ਮੈਂ ਖੁਦ ਕੁਈਨ ਹਾਂ, ਮੈਨੂੰ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਹੈ। ਮਤਲਬ ਸਾਰੇ ਮੈਨੂੰ ਬਹੁਤ ਸਪੋਰਟ ਕਰਦੇ ਨੇ, ਮੇਰੀ ਕੰਪਨੀ ਮੇਰੀ ਫੈਮਿਲੀ ਆ, ਮੇਰਾ ਸਟਾਫ ਹੈ ਇੰਨਾ, ਅਤੇ ਮੈਂ ਖੁਦ ਲੀਡ ਕਰ ਰਹੀ ਹਾਂ ਅਤੇ ਮੇਰੇ ਨਾਲ ਕਦੀ ਇੱਦਾਂ ਦੀ ਕੋਈ ਪ੍ਰੋਬਲਮ ਹੋਈ ਨਹੀਂ।
ਮਜਨੂੰ ਸੁਣਦੇ ਆ ਕਈ ਕੁੜੀਆਂ ਆਉਂਦੀਆਂ ਵਾਪਸ, ਕਹਿੰਦੇ ਤੇ ਹਰਾਸਮੈਂਟ ਬਹੁਤ ਹੁੰਦੀ, ਕੁੜੀਆਂ ਨੂੰ ਵਰਤਨ ਤੱਕ ਦੀ ਗੱਲਾਂ ਹੁੰਦੀਆਂ ਨੇ, ਕਹਿੰਦੇ ਜੇਕਰ ਤੁਸੀਂ ਫਿਲਮ 'ਚ ਸੀਨ ਲੈਣਾ, ਅਜਿਹਾ ਕੁਝ ਵੀ ਹੁੰਦਾ?
ਦੇਖੋ, ਮੈਂ ਬੰਬੇ 'ਚ ਰਹਿੰਦੀ ਹਾਂ ਤਾਂ ਮੈਂ ਬੰਬੇ ਦੀ ਬੁਰਾਈ ਤਾਂ ਨਹੀਂ ਕਰ ਸਕਦੀ, ਹੈ ਨਾ।
ਫਿਲਮਾਂ ਦਾ ਸਫ਼ਰ ਕਿੱਦਾਂ ਸ਼ੁਰੂ ਹੋਇਆ? ਤੁਸੀਂ ਹੁਣ ਮੁੰਬਈ 'ਚ ਰਹਿ ਰਹੇ ਹੋ, ਬਹੁਤ ਇੱਕ ਉਹ ਜ਼ਿੰਦਗੀ ਹੁੰਦੀ ਮੁੰਬਈ, ਕਹਿੰਦੇ ਨੇ ਜਾਂਦੇ ਜ਼ਿਆਦਾ ਨੇ, ਵਾਪਸੀ ਜਿਹੜੀ ਉਸ ਤੋਂ ਜ਼ਿਆਦਾ ਹੁੰਦੀ ਉੱਥੇ, ਸਹੀ ਗੱਲ ਹੈ ਜੀ?
ਬਿਲਕੁਲ ਸਹੀ ਗੱਲ ਆ। ਮੇਰੀ ਖੁਦ ਦੀਆਂ ਬਹੁਤ ਫਰੈਂਡਸ ਨੇ ਜਿਹੜੀਆਂ ਹੁਣ ਬਸ ਆਪਣੇ ਘਰ ਚਲੀ ਗਈਆਂ, ਬਟ ਮੈਂ ਬਸ ਕਰਨਾ ਹੈ, ਮਤਲਬ ਸਪੋਰਟ ਵੀ ਹੈਗੀ ਹੈ, ਪਰਮਾਤਮਾ ਦਾ ਵੀ ਮਤਲਬ ਹੱਥ ਹੋਣਾ ਚਾਹੀਦਾ ਹੈ ਅਤੇ ਬਾਕੀ ਮਿਹਨਤ ਵੀ ਕਰਨੀ ਪੈਂਦੀ ਹੈ। ਹਾਂਜੀ।
ਪੰਜਾਬੀ ਐਕਟਰਸ ਨੂੰ ਕਿੰਨੀ ਕੁ ਉੱਥੇ ਮਿਹਨਤ ਕਰਨੀ ਪੈਂਦੀ ਹੈ ਜੇਕਰ ਮੁੰਬਈ ਦੀ ਧਰਤੀ ਤੇ ਗੱਲ ਕਰੀਏ ਤਾਂ, ਆਪਣੀ ਇੱਕ ਭਾਸ਼ਾ ਨੂੰ ਲੈ ਕੇ ਜਾਂ ਇੱਕ ਪੰਜਾਬੀ ਹੋਣ ਤੋਂ ਬਾਅਦ ਅਗਲੇ ਕਹਿੰਦੇ ਨੇ ਕਿ ਤੂੰ ਪੰਜਾਬੀ ਕੁੜੀ ਹੈਗੀ ਤੇ ਟੋਨ ਪੰਜਾਬੀ ਹੈਗੀ ਹੈ।
Okay, nice, nice, nice question. ਮੈਂ ਜਦੋਂ ਵੀ ਕੰਮ ਕੀਤਾ ਨਾ, ਭਾਵੇਂ ਛੋਟੇ ਤੋਂ ਛੋਟਾ ਕੰਮ ਕੀਤਾ ਹੋਵੇ ਜਾਂ ਕਿਤੇ ਵੀ ਕੋਈ ਵੀ ਐਕਟ ਕੀਤਾ, ਮਤਲਬ ਮੈਨੂੰ ਐਕਸੈਂਟ, ਮੈਂ ਹਿੰਦੀ ਬੋਲ ਲੈਂਦੀ ਹਾਂ, ਮਤਲਬ ਪ੍ਰੋਪਰ ਹਿੰਦੀ ਬੋਲ ਲੈਂਦੀ ਹਾਂ। ਐਕਸੈਂਟ ਵਿੱਚ ਕੋਈ ਇੱਕ ਵਰਡ ਕਦੀ ਲਾਈਫ 'ਚ ਹੋ ਗਿਆ ਹੋਵੇ ਤਾਂ ਮੈਨੂੰ ਨਹੀਂ ਪਤਾ, ਐਵੇਂ ਸਹੁੰ ਨਹੀਂ ਖਾ ਸਕਦੇ, ਬਟ ਮੈਂ ਐਕਸੈਂਟ ਮੇਰਾ ਹਿੰਦੀ ਹੀ ਆਉਂਦਾ, ਪ੍ਰੋਪਰ ਹਿੰਦੀ ਆਉਂਦਾ, ਅਤੇ ਇਹਦੇ ਵਿੱਚ ਕਦੀ ਕੋਈ ਮਤਲਬ ਪ੍ਰੋਬਲਮ ਨਹੀਂ ਹੋਈ।
ਮਤਲਬ ਜਿਹੜਾ ਐਕਟਿੰਗ ਹੋਣਾ ਇੱਕ ਹੁਨਰ ਹੋਣਾ ਬਹੁਤ ਜ਼ਰੂਰੀ ਹੈਗਾ ਜੇਕਰ ਤੁਸੀਂ ਮੁੰਬਈ ਵੱਲ ਜਾ ਰਹੇ, ਕਿਉਂਕਿ ਬਹੁਤ ਜ਼ਿਆਦਾ ਜਾਂਦੇ ਆ, ਉਹੀ ਗੱਲ ਜਿੱਦਾਂ ਪਹਿਲਾਂ ਕਹਿ ਚੁੱਕੇ ਆ।
ਹਾਂਜੀ, ਬਸ ਐਕਚੁਅਲੀ ਕੁਛ ਚੀਜ਼ਾਂ ਇੱਦਾਂ ਸੀਗੀਆਂ ਕਿ ਬਈ ਕੰਮ ਕਰਨਾ ਅਤੇ ਹੁਣ ਐਕਟਿੰਗ ਵੀ ਬਸ ਕਰ ਹੀ ਲਵਾਂਗੇ, ਇੱਦਾਂ ਸੀਗਾ।
ਕਰ ਲਾਂਗੇ।
ਸੱਚੀ ਕਹਾਂ, ਮੈਂ ਕਿਤੋਂ ਸਿੱਖੀ ਨਹੀਂ ਆ, ਕਿਤੋਂ ਕੋਈ ਕੰਮ ਸਿੱਖਿਆ ਨਹੀਂ ਹੈ, ਕਿ ਕੋਈ ਕੀਤਾ ਨਹੀਂ ਹੈ, ਮਤਲਬ ਹਾਲਾਤ ਹੀ ਇੱਦਾਂ ਨਹੀਂ ਸੀਗੇ ਕਿ ਬਈ ਜਾ ਕੇ ਸਿੱਖੀਏ ਕਿਤੇ।
ਕਈ ਕਈ ਅਸੀਂ ਸਿਨੇਮਾ ਸੁਣਦੇ ਆ, ਕਈ ਕੁੜੀਆਂ ਆਉਂਦੀਆਂ ਵਾਪਸ, ਕਹਿੰਦੇ ਤੇ ਹਰਾਸਮੈਂਟ ਬਹੁਤ ਹੁੰਦੀ, ਕੁੜੀਆਂ ਨੂੰ ਵਰਤਨ ਤੱਕ ਦੀਆਂ ਗੱਲਾਂ ਹੁੰਦੀਆਂ ਨੇ, ਕਹਿੰਦੇ ਜੇਕਰ ਤੁਸੀਂ ਫਿਲਮ 'ਚ ਸੀਨ ਲੈਣਾ, ਅਜਿਹਾ ਕੁਝ ਵੀ ਹੁੰਦਾ ਜਾਂ ਮਤਲਬ ਉਹ ਪਰਦੇ ਤੋਂ ਬਾਅਦ ਦੀਆਂ ਗੱਲਾਂ ਹੈਗੀਆਂ, ਜਿਹੜੇ ਸਕਸੈਸ ਨਹੀਂ ਪਾ ਪਾਉਂਦੇ ਉਹ ਅਜਿਹੀਆਂ ਗੱਲਾਂ ਕਰਦੇ ਨੇ ਬਾਹਰ ਆ ਕੇ?
ਹਾਂਜੀ। ਦੇਖੋ, ਮੈਂ ਬੰਬੇ 'ਚ ਰਹਿੰਦੀ ਹਾਂ ਤਾਂ ਮੈਂ ਬੰਬੇ ਦੀ ਬੁਰਾਈ ਤਾਂ ਨਹੀਂ ਕਰ ਸਕਦੀ, ਹੈ ਨਾ। ਬਾਕੀ ਦੇਖੋ, ਹਰ ਇੱਕ ਬੰਦੇ ਨੂੰ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਹੈ, ਹੈ ਨਾ। ਮੈਂ ਬਲੈਸ ਹਾਂ ਕਿ ਬਈ ਮੈਨੂੰ ਪਰਮਾਤਮਾ ਵੱਲੋਂ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਈ। ਨਾਲੇ ਮੈਂ ਇੱਕ ਇੰਨੀ ਵੱਡੀ ਕੰਪਨੀ ਵਿੱਚ ਕੰਮ ਕਰ ਰਹੀ ਹਾਂ ਕਿ ਮੈਂ ਖੁਦ ਲੀਡ ਹਾਂ, ਮੈਂ ਖੁਦ ਕੁਈਨ ਹਾਂ, ਮੈਨੂੰ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਹੈ। ਮਤਲਬ ਸਾਰੇ ਮੈਨੂੰ ਬਹੁਤ ਸਪੋਰਟ ਕਰਦੇ ਨੇ, ਮੇਰੀ ਕੰਪਨੀ ਮੇਰੀ ਫੈਮਿਲੀ ਆ, ਮੇਰਾ ਸਟਾਫ ਹੈ ਇੰਨਾ, ਅਤੇ ਮੈਂ ਖੁਦ ਲੀਡ ਕਰ ਰਹੀ ਹਾਂ ਅਤੇ ਮੇਰੇ ਨਾਲ ਕਦੀ ਇੱਦਾਂ ਦੀ ਕੋਈ ਪ੍ਰੋਬਲਮ ਹੋਈ ਨਹੀਂ।
ਮਜਨੂੰ।